ਜਰਨੈਲ ਸਿੰਘ ਬਾਪੂ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਜਿਹੜਾ ਕਿ ਬਲਦਾਂ ਨਾਲ ਖੇਤੀ ਕਰਦੇ ਹੋਏ?
ਅਸੀਂ 15-20 ਸਾਲ ਹੋ ਗਏ ਸਾਨੂੰ ਕਰਦੇ ਨੂੰ। ਮੁਸ਼ਕਲ ਤਾਂ ਆਉਂਦੀ, ਹੁਣ ਕਿਆ ਕਰੀਏ, ਗਰੀਬ ਆਦਮੀ ਆ, ਨਹੀਂ ਤੇ ਟਾਈਮ ਪਾਸ ਤਾਂ ਕਰਨਾ ਜੀ।
ਸੋ ਇਹ
ਕਿੱਲਾ ਜ਼ਮੀਨ ਹੈ ਸਾਡਾ।
ਇੱਕ ਕਿੱਲਾ ਜ਼ਮੀਨ ਹੈਗੀ, ਇੱਕ ਕਿੱਲਾ ਤੁਹਾਡੀ ਆਪਣੀ ਹੈਗੀ ਹੈ ਜਾਂ ਠੇਕੇ ਤੇ ਲਈ ਹੈ?
ਹਾਂਜੀ ਹਾਂ, ਹਾਂਜੀ ਆਪਣੀ ਨਾ, ਬਾਕੀ ਤਾਂ ਉਹ 2 ਕਿੱਲੇ ਦੂਸਰੇ ਵੇਲੇ ਹੋਏ ਆ। ਮਸ਼ੀਨਰੀ ਹੁਣ ਸਾਡੇ ਕੋਲ ਹੈ ਨਹੀਂ ਜੀ, ਗਰੀਬ ਆਦਮੀ ਆ, ਹੁਣ ਅਸੀਂ ਬਲਦਾਂ ਕਰਦੇ ਹਾਂ ਜੀ। ਉਦੋਂ ਮਨਾ ਕਰ ਰਹੇ ਵੀ ਰਹਿਣ ਤੋਂ ਛੱਡ ਦਿਓ, ਅਸੀਂ ਕਰਨੇ ਦੇ ਵੀ ਬਲਦਾਂ ਗੱਲ ਤੁਮੇ ਕਰਦੇ ਆ।
ਸੋ ਪਹਿਲਾਂ ਤੁਹਾਡੇ ਜਿਹੜੇ ਕਿ ਪੁਰਖ ਯਾਨੀ ਕਿ ਤੁਹਾਡੇ ਬਾਪ ਦਾਦੇ ਵੀ ਇਹੀ ਕੰਮ ਕਰਦੇ ਹੁੰਦੇ ਸੀਗੇ, ਇਹ ਜਗ੍ਹਾ ਉਹਨਾਂ ਦੀ, ਯਾਨੀ ਕਿ ਤੁਹਾਨੂੰ ਹਾਂ।
ਹਾਂਜੀ ਹਾਂ, ਦੇਰ ਹੋ ਗਈ ਸਾਨੂੰ, ਕਈ ਸਾਲ ਹੋ ਗਏ ਨਾ ਜੀ। ਹਾਂਜੀ
ਸੋ ਬਾਪੂ ਜੀ, ਬਲਦਾਂ ਨਾਲ ਤਾਂ ਫਿਰ ਤੁਹਾਡਾ ਬੱਚਿਆਂ ਵਾਂਗੂ ਪਿਆਰ ਹੋਣਾ, ਹਰੇਕ ਗੱਲ ਮੰਨਦੇ ਹੋਣੇ ਤੁਹਾਡੀ।
ਹਾਂਜੀ ਹਾਂਜੀ ਹਾਂਜੀ, ਹਾਲੇ ਸਾਨੂੰ ਸੀ ਚੀਜ਼ ਕੋ ਜੀ।
ਪਰਿਵਾਰਿਕ ਮਾਹੌਲ ਹੋਇਆ, ਜਿਵੇਂ ਕਿ ਇਹ ਵੀ ਆਪਣੇ ਪਰਿਵਾਰ ਦਾ ਇੱਕ ਹਿੱਸਾ ਬਣ ਚੁੱਕੇ ਹੈਗੇ ਨੇ, ਹਨਾ?
ਹਾਂਜੀ ਹਾਂ ਹਾਂ ਹਾਂਜੀ ਹਾਂ
ਫਿਰ ਪਰਿਵਾਰ ਦੇ ਵੱਲੋਂ ਵੀ ਪੂਰਾ ਸਾਥ ਦਿੱਤਾ ਜਾਂਦਾ ਕੰਮ ਦੇ ਵਿੱਚ ਤੁਹਾਡਾ?
ਹਾਂਜੀ ਹਾਂਜੀ ਹਾਂ, ਪੂਰਾ ਪੂਰਾ ਉਹ ਦਿੰਦੇ ਜੀ। ਹਾਂਜੀ
ਪਰ ਇਹ ਜ਼ਿਆਦਾ ਫਾਇਦੇਮੰਦ ਨਹੀਂ ਹੈਗਾ ਜਿਹੜਾ ਤੁਸੀਂ ਵਰਤਦੇ?
ਹਾਂਜੀ, ਇਸ ਵਿੱਚ ਕੋਈ ਬਿਮਾਰੀ ਨਹੀਂ ਫੈਲਦੀ ਹੈ ਜੀ।
ਹਾਂ।
ਜਿਹੜਾ ਆਪਾਂ ਦੂਸਰਾ ਖਾਦ ਪਾਉਂਗੇ ਕੋਈ 100 ਬਿਮਾਰੀਆਂ ਜੀ, ਇਹ ਆਪਣਾ ਦੇਸੀ ਖਾਦ ਆ ਇਹ।
ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ। ਅੱਜ ਤੁਹਾਨੂੰ ਪੁਰਾਣੇ ਪੰਜਾਬ ਦੀ ਇੱਕ ਝਲਕ ਦਿਖਾਵਾਂਗੇ। ਬੇਸ਼ੱਕ ਅੱਜ ਦਾ ਜਿਹੜਾ ਕਿ ਮਸ਼ੀਨੀ ਯੁੱਗ ਹੈਗਾ ਹੈ ਅਤੇ ਮਸ਼ੀਨਾਂ ਦੇ ਆਉਣ ਦੇ ਨਾਲ ਲੋਕਾਂ ਦਾ ਜਿਹੜਾ ਕਿ ਕੰਮ ਹੈ ਬਹੁਤ ਸੁਖਾਲਾ ਹੋ ਗਿਆ, ਪਰ ਇੱਕ ਜਿਹੜਾ ਕਿਸਾਨ ਹੈ ਹਲੇ ਵੀ ਪੁਰਾਣੇ ਤਰੀਕੇ ਦੇ ਨਾਲ ਖੇਤੀ ਕਰਦਾ ਹੈ, ਬਲਦਾਂ ਦੇ ਨਾਲ ਜਿਹੜਾ ਕਿ ਹਲ ਵਾਹੁੰਦਾ ਹੈਗਾ ਆਪਣੇ ਖੇਤਾਂ ਦੇ ਵਿੱਚ। ਉਸ ਕਿਸਾਨ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਜਰਨੈਲ ਸਿੰਘ ਹੈ ਜੀ।
ਕੀ ਨਾਮ ਹੈ ਬਾਪੂ ਜੀ ਤੁਹਾਡਾ? ਜਰਨੈਲ ਸਿੰਘ ਬਾਪੂ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਜਿਹੜਾ ਕਿ ਬਲਦਾਂ ਨਾਲ ਖੇਤੀ ਕਰਦੇ ਹੋਏ?
ਹਾਂਜੀ, ਅਸੀਂ 15-20 ਸਾਲ ਹੋ ਗਏ ਸਾਨੂੰ ਕਰਦੇ ਨੂੰ।
ਹਾਂ। ਸੋ ਸਮਾਂ ਤਾਂ ਕਾਫੀ ਬਦਲ ਗਿਆ ਹੈਗਾ, ਹੁਣ ਮਸ਼ੀਨਾਂ ਆ ਗਈਆਂ, ਟਰੈਕਟਰ ਆ ਗਏ ਨੇ ਜਿਹਦੇ ਨਾਲ ਹਲ ਕੀਤਾ ਜਾ ਸਕਦਾ, ਪਰ ਹਲੇ ਵੀ ਤੁਸੀਂ ਪੁਰਾਣੇ ਤਰੀਕੇ ਨਾਲ ਹੀ।
ਹਾਂਜੀ, ਨਹੀਂ ਹੁਣ ਅਸੀਂ ਮਤਲਬ ਜੀ ਗਰੀਬ ਆਦਮੀ ਆ ਜੀ, ਅਸੀਂ ਨਹੀਂ ਟਰੈਕਟਰ ਲੈ ਸਕਦੇ, ਅਸੀਂ ਬਲਦਾਂ ਗਲੇ ਕਰਦੇ ਹਾਂ ਜੀ।
ਹੂੰ
ਬਸ ਜਿਹੜੀ ਸਾਰੀ ਬਲਦਾਂ ਗਲੇ ਜ਼ਮੀਨ ਵਾਹੁੰਦੇ ਹਾਂ, ਉਹ ਕਰਦੇ ਹਾਂ, ਉਹ ਟਰੈਕਟਰ ਗੱਲ ਨਹੀਂ ਹੁੰਦੀ ਮਤਲਬ।
ਹੂੰ ਸੋ ਇਹ ਗੱਲ ਸੱਚ ਹੈ ਕਿ ਜਿਹੜਾ ਕਿਸਾਨ ਹੁੰਦਾ ਨਾ, ਆਪਣੇ ਖੂਨ ਪਸੀਨੇ ਨਾਲ ਜਿਹੜਾ ਕਿ ਆਪਣੇ ਖੇਤ ਨੂੰ ਜੋਤਦਾ ਹੈਗਾ ਹੈ।
ਹਾਂਜੀ ਹਾਂ, ਹਟੇ। ਹਾਂਜੀ ਹਾਂ,
ਤੇ ਹੁਣ ਦੇਖ ਰਿਹਾ ਕਿ ਸਿਖਰ ਦੁਪਹਿਰਾ, ਅੱਤ ਦੀ ਧੁੱਪ ਪੈ ਰਹੀ ਹੈਗੀ ਹੈ, ਤੁਸੀਂ ਜਿਹੜੀ ਹੈ ਸਿਖਰ ਦੁਪਹਿਰੇ ਬਲਦਾਂ ਦੇ ਨਾਲ ਖੇਤੀ ਕਰਦੇ ਹੋ, ਕਿੰਨੀ ਕੁ ਮੁਸ਼ਕਿਲ ਆਉਂਦੀ ਹੈਗੀ ਹੈ?
ਹਾਂਜੀ ਹਾਂਜੀ, ਮੁਸ਼ਕਲ ਤਾਂ ਆਉਂਦੀ, ਹੁਣ ਕਿਆ ਕਰੀਏ, ਗਰੀਬ ਆਦਮੀ ਆ, ਨਹੀਂ ਤੇ ਟਾਈਮ ਪਾਸ ਤਾਂ ਕਰਨਾ ਜੀ।
ਹਾਂ। ਸੋ ਇਹ ਦੇਖੋ ਮਿਹਨਤ, ਬਾਪੂ ਜੀ ਦੇ ਪੂਰੇ ਕੱਪੜੇ ਜਿਹੜੇ ਨੇ ਪਸੀਨੇ ਦੇ ਨਾਲ ਭਰੇ ਹੋਏ ਨੇ। ਬਾਪੂ ਜੀ, ਕਿੰਨੇ ਕੁ ਵਜੇ ਤੁਸੀਂ ਆ ਜਾਂਦੇ ਸਵੇਰੇ?
ਹਾਂਜੀ ਹਾਂ, ਸਵੇਰੇ ਅਸੀਂ 5 ਵਜੇ ਲੱਗ ਜਾਂਦੇ ਜੀ।
ਹਾਂ। ਸੋ
ਸਵੇਰੇ ਕੋਈ 10 ਵਜੇ ਹਟ ਜਾਂਦੇ ਆ ਜੀ।
ਸੋ ਕਿੰਨੀ ਜਗ੍ਹਾ ਜਿਹੜੀ ਤੁਸੀਂ ਖੁਦ ਇਸ
ਇਹ ਹੈ ਸਾਡਾ ਕਿੱਲਾ ਜ਼ਮੀਨ ਹੈ, ਕਿੱਲਾ ਜ਼ਮੀਨ ਹੈ ਸਾਡਾ।
ਹਾਂਜੀ, ਇੱਕ ਕਿੱਲਾ ਜ਼ਮੀਨ ਹੈਗੀ।
ਹਾਂਜੀ ਹਾਂ,
ਇੱਕ ਕਿੱਲਾ ਤੁਹਾਡੀ ਆਪਣੀ ਹੈਗੀ ਹੈ ਜਾਂ ਠੇਕੇ ਤੇ ਲਈ ਹੈ?
ਹਾਂਜੀ ਆਪਣੀ ਕਿੱਲੇ ਨਾ, ਬਾਕੀ ਦੇ ਉਹ 2 ਕਿੱਲੇ ਦੂਸਰੇ ਕਿੱਲੇ ਹੋਏ ਆ, ਕਿੱਲਾ ਆਪਣਾ ਵੀ ਹੈ ਜੀ।
ਹੂੰ ਹਾਂ, ਸੋ ਜਿਹੜੀ 3 ਕਿੱਲੇ ਜ਼ਮੀਨ ਹੈ ਤੁਸੀਂ ਬਲਦਾਂ ਨਾਲ ਹੀ ਉੱਥੇ ਹਲ ਵਾਹੁੰਦੇ ਹੋ?
ਹਾਂਜੀ, ਬਲਦਾਂ ਨਾਲ ਬੀਜਦੇ ਹਾਂ, ਬਲਦਾਂ ਨਾਲ ਉਹ ਕਰਦੇ ਆ ਅਸੀਂ।
ਹੂੰ
ਮਸ਼ੀਨਰੀ ਹੁਣ ਸਾਡੇ ਕੋਲ ਹੈ ਨਹੀਂ ਜੀ, ਗਰੀਬ ਆਦਮੀ ਆ, ਹੁਣ ਅਸੀਂ ਬਲਦਾਂ ਨਾਲ ਕਰਦੇ ਹਾਂ ਜੀ।
ਹੂੰ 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 ਸੋ ਜਿਸ ਤਰ੍ਹਾਂ ਨਾਲ ਸਮਾਂ ਬਦਲ ਰਿਹਾ, ਕਦੇ ਤੁਹਾਡੇ ਬੱਚਿਆਂ ਨੇ ਨਹੀਂ ਕਿਹਾ ਬਾਪੂ ਵੀ ਹਾਂ ਨਵੀਂ ਤਕਨੀਕ ਆਈ ਹੈਗੀ ਆ, ਉਹਨਾਂ ਨੇ ਵੀ ਉਹੀ ਵੀ ਇਹਦੀ ਸਾਥ ਦਿੰਦੇ ਨੇ ਬਲਦਾਂ ਨਾਲ ਖੇਤੀ ਕਰਨ ਜਾਂ ਕੁਝ ਹੋਰ ਕਰਦੇ ਨੇ?
ਉਦੋਂ ਮਨਾ ਕਰ ਰਹੇ ਵੀ ਰਹਿਣ ਤੋਂ ਛੱਡ ਦਿਓ, ਕਰਨੇ ਦੇ ਵੀ ਬਲਦਾਂ ਗੱਲ ਤੁਮੇ ਕਰਦੇ ਆ।
ਹਾਂ
ਹੁਣ ਸਾਡੇ ਨਾਲ ਨਹੀਂ ਗਿਆ ਤਾਂ ਚੱਲ ਰਹੇ ਆ, ਤਾਂ ਕਰ ਰਹੇ ਆ ਜੀ।
ਹੂੰ। ਉਮਰ ਕਿੰਨੀ ਬਾਪੂ ਜੀ ਤੁਹਾਡੀ?
ਸਾਡੇ 70 ਸਾਲ ਦੀ ਉਮਰ ਹੋ ਗਈ।
70 ਸਾਲ ਦੀ ਉਮਰ ਦੇ ਵਿੱਚ ਹਲੇ ਵੀ ਪੂਰੇ ਕਾਇਮ ਹੋ ਹੈ, ਨੌਜਵਾਨਾਂ ਵਾਂਗੂ ਪੂਰੇ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ।
ਹਾਂ
ਨਾ ਅਸੀਂ ਕਿਆ ਕਰੀਏ ਫਿਰ, ਹਲ ਤਾਂ ਪਾਣੇ।
ਹਾਂ, ਇਹ ਕਹਿੰਦੇ ਨੇ ਕਿ ਜੇਕਰ ਜਿਹੜਾ ਬੰਦਾ ਹੱਥੀਂ ਕੰਮ ਕਰਦਾ ਹੋਵੇ ਨਾ, ਤੰਦਰੁਸਤ ਵੀ ਰਹਿੰਦਾ ਹੈਗਾ ਆ।
ਹਾਂਜੀ ਹਾਂਜੀ ਹਾਂ, ਅਸੀਂ 24 ਘੰਟੇ ਖੇਤ ਵਿੱਚ ਰਹਿੰਦੇ ਹਾਂ ਜੀ।
ਹਾਂ ਹਾਂ।
ਰਾਤ ਨੂੰ ਵੀ ਘੁੰਮ ਜਾਂਦੇ, ਬੈਠ ਲੇਗਾ, ਦਿਨ ਵਿੱਚ ਵੀ ਕੰਮ ਕਰਨਾ, ਖੇਤਾਂ ਵਿੱਚ ਕਰਨਾ, ਕੰਮ ਕਰਦੇ ਹਾਂ ਅਸੀਂ।
ਹੂੰ ਹੂੰ ਸੋ ਕਿਹੜੀ ਕਿਹੜੀ ਬਾਪੂ ਜੀ ਤੁਸੀਂ ਇੱਥੇ ਫਸਲ ਬੀਜਦੇ ਹੈਗੇ ਹੋ?
ਬਰਸੀਨ ਬੀਜਦੇ ਹਾਂ, ਮਤਲਬ ਮੱਕੀ, ਕਣਕ, ਇਹ ਹੋਰ ਵੀ ਆਪਣੀ ਗਠੇ, ਪਿਆਜ਼, ਆਲੂ ਵੀ ਲਾਉਂਦੇ ਹਾਂ।
ਹੂੰ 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 ਸੋ ਪਹਿਲਾਂ ਤੁਹਾਡੇ ਜਿਹੜੇ ਕਿ ਪੁਰਖ ਯਾਨੀ ਕਿ ਤੁਹਾਡੇ ਬਾਪ ਦਾਦੇ ਵੀ ਇਹੀ ਕੰਮ ਕਰਦੇ ਹੁੰਦੇ ਸੀਗੇ, ਇਹ ਜਗ੍ਹਾ ਉਹਨਾਂ ਦੀ, ਯਾਨੀ ਕਿ ਤੁਹਾਨੂੰ ਹਾਂ।
ਹਾਂਜੀ ਹਾਂਜੀ ਹਾਂ ਹਾਂ ਹਾਂ, ਦੇਰ ਹੋ ਗਈ ਸਾਨੂੰ, ਕਈ ਸਾਲ ਹੋ ਗਏ ਨਾ ਜੀ।
ਹੂੰ ਹੂੰ ਸੋ ਜਿਸ ਤਰ੍ਹਾਂ ਦੇ ਨਾਲ ਸਮਾਂ ਬਦਲ ਰਿਹਾ ਹੈਗਾ, ਬੱਚੇ ਫਿਰ ਵੀ ਇਸੇ ਲਾਈਨ ਨਾਲ ਜੁੜੇ ਹੋਏ ਨੇ ਜਾਂ ਕੋਈ ਹੋਰ ਉਹਨਾਂ ਦਾ ਕੰਮ ਹੈਗਾ?
ਹਾਂਜੀ, ਉਹ ਵੀ ਕਰਦਾ ਰਹੇ, ਆਪਣੀ ਪੜ੍ਹਾਈ ਕਰ ਰਹੇ, ਉਹ ਤਾਂ ਮਨਾ ਕਰ ਰਹੇ ਸੀ, ਆਉਂਦੇ ਨਹੀਂ ਹੈ ਇਸ ਟਾਈਮ, ਬਈ ਆਉਂਗੇ ਵੀ ਹੁਣ ਫਿਰ ਘਰ ਨੂੰ ਚਲੇ ਜਾਣਾ।
ਹੂੰ ਹੂੰ
ਅਸੀਂ ਹੁਣ ਪਿਛਲੇ ਬਹੁਤ ਦੇਖੀ ਜਾਂਦੇ ਵੀ ਚਲੋ ਜਦ ਤੱਕ ਉਹ ਆਪਣੇ ਕਰ ਰਹੇ ਹਾਂ, ਟਾਈਮ ਪਾਸ ਕਰ ਰਹੇ ਹਾਂ।
ਹੂੰ ਹੂੰ ਚਲੋ ਵਧੀਆ, ਘਰ 'ਚ ਮਨ ਯਾਨੀ ਕਿ ਮਨ ਲੱਗੇ ਰਹਿੰਦਾ ਕੰਮ ਦੇ ਵਿੱਚ ਹੈ ਨਾ, ਵੀ ਟਾਈਮ ਵਧੀਆ ਲੰਘ ਜਾਂਦਾ ਇੱਥੇ ਕੰਮ ਕਰਦੇ ਹੋਏ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ ਹਾਂ। ਸਾਨੂੰ ਸਾਡੇ ਬੱਚੇ ਮੁੰਡੇ ਵੀ ਕਹਿੰਦੇ ਆ ਵੀ ਚਲੋ ਕੋਈ ਬਾਤ ਨਹੀਂ, ਬੁੱਢਾ ਆਪਣੇ ਹਾਲ ਬਾਹਰ ਆ, ਚਾਰ ਦਾਣੇ ਹੋ ਜਾਂਦੇ ਆ, ਮਾੜੇ ਵਾਧਾ ਹੋ ਗਿਆ ਜੀ।
ਹੂੰ ਜੀ। ਸੋ ਬਾਪੂ ਜੀ, ਬਲਦਾਂ ਨਾਲ ਤਾਂ ਫਿਰ ਤੁਹਾਡਾ ਬੱਚਿਆਂ ਵਾਂਗੂ ਪਿਆਰ ਹੋਣਾ, ਹਰੇਕ ਗੱਲ ਮੰਨਦੇ ਹੋਣੇ ਤੁਹਾਡੀ।
ਹਾਂਜੀ ਹਾਂਜੀ ਹਾਂਜੀ, ਹਾਲੇ ਸਾਨੂੰ ਇਸੀ ਚੀਜ਼ ਕੋ ਵਾਰੀ ਨਹੀਂ ਤੇ ਬਾਅਦ ਵੀ ਰੱਖੇ ਕੰਮ ਕਰਦੇ, ਬੰਨ੍ਹਦੇ ਹਾਂ ਅਸੀਂ ਕਰਦੇ ਤਾਂ ਸਾਨੂੰ ਰੋਟੀ ਟਾਈਮ ਸਿਰ ਮਿਲ ਜਾਂਦੀ ਹੈ, ਨਹੀਂ ਰੋਟੀ ਮਿਲਦੀ ਹੈ ਵਿਹਲੇ ਬੈਠੇ ਹੁੰਦਾ ਜੀ।
ਹਾਂ। ਹੂੰ ਹਾਂ, ਤੇ ਇਹਨਾਂ ਦਾ ਵੀ ਖਾਣ ਪੀਣ ਦਾ ਪੂਰਾ ਧਿਆਨ ਰੱਖਣਾ ਪੈਂਦਾ ਹੋਣਾ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਉਹ ਪਾਉਂਦੇ ਆ ਜੀ
ਹੂੰ
ਮਸਾਲਾ ਮਸੂਲਾ, ਹੋਰ ਸੂਹ ਤਾਰਾ ਮੀਰਾ ਜੀ, ਇਹ ਸਾਰੇ ਇਹਨੂੰ ਖਵਾਉਂਦੇ ਆ ਜੀ।
ਹੂੰ ਸੋ ਜਿਸ ਤਰ੍ਹਾਂ ਦੇ ਨਾਲ ਇੱਕ ਨਾ ਪਰਿਵਾਰਿਕ ਮਾਹੌਲ ਹੋਇਆ, ਜਿਵੇਂ ਕਿ ਇਹ ਵੀ ਆਪਣੇ ਪਰਿਵਾਰ ਦਾ ਇੱਕ ਹਿੱਸਾ ਬਣ ਚੁੱਕੇ ਹੈਗੇ ਨੇ, ਹਨਾ?
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂ
ਫਿਰ ਪਰਿਵਾਰ ਦੇ ਵੱਲੋਂ ਵੀ ਪੂਰਾ ਸਾਥ ਦਿੱਤਾ ਜਾਂਦਾ ਕੰਮ ਦੇ ਵਿੱਚ ਤੁਹਾਡਾ?
ਹਾਂਜੀ ਹਾਂਜੀ ਹਾਂ, ਪੂਰਾ ਪੂਰਾ ਉਹ ਦਿੰਦੇ ਆ ਜੀ।
ਹੂੰ
ਇਹਨਾਂ ਨੂੰ ਨਾ ਖਿਲਾਈਏ ਫਿਰ ਕਿੱਥੇ ਨਹੀਂ ਮਿਲਣਾ ਜੀ, ਤਾਂ ਹੀ ਖੇਤ ਵਿੱਚ।
ਹੂੰ ਸੋ ਕਿੰਨੇ ਚਿਰ ਹੋ ਗਏ ਬਾਪੂ ਜੀ ਤੁਹਾਡੇ ਨਾਲ ਇਹ ਜਿਹੜੇ ਬਲਦ ਦੋਨੋਂ ਹੈਗੇ ਨੇ ਤੁਹਾਡੇ ਕੋਲ?
ਹਾਂਜੀ, ਸਾਨੂੰ ਹੋ ਗਏ 4-5 ਸਾਲ ਹੋ ਗਏ ਜੀ ਇਹਨੂੰ ਰੱਖਿਆ ਹੁਣ।
ਹਾਂ।
ਪਹਿਲਾਂ ਦੂਸਰੇ ਤੇ ਫਿਰ ਦੂਸਰੇ ਲੈਂਦੇ ਆ ਜੀ।
ਹੂੰ ਸੋ ਇਹਨਾਂ ਦੀ ਵੀ ਇੱਕ ਉਮਰ ਹੁੰਦੀ ਹੈ ਵੀ ਜਦੋਂ ਤੱਕ ਇਹ ਕੰਮ ਕਰ ਸਕਦੇ?
ਹਾਂਜੀ ਹਾਂਜੀ ਹਾਂ, 10 15 10-12 ਸਾਲ ਹਲ ਵੀ ਚਲੇ ਜਾਂਦੇ 12 ਸਾਲ।
ਹੂੰ।
ਇਸ ਤਰ੍ਹਾਂ ਆਪਣੇ ਉਹ ਕਹਿੰਦੇ ਨੇ ਕੁੱਤੇ ਦੀ ਉਮਰ ਇੰਨੀ ਹੁੰਦੀ, ਇਹਨਾਂ ਦੀ ਵੀ ਨਹੀਂ ਹੁੰਦੀ ਹੈ ਜੀ।
ਹੂੰ।
ਹਾਂਜੀ।
ਸੋ ਬਾਪੂ ਜੀ, ਜਿਹੜੀ ਇਹ ਖਾਦ ਫਿਰ ਤੁਸੀਂ ਵਰਤਦੇ ਹੈਗੇ ਖੇਤਾਂ ਦੇ ਵਿੱਚ, ਉਹ ਕਿਹੜੀ ਖਾਦ ਪਾਉਂਦੇ ਹੋ ਜ਼ਿਆਦਾ?
ਅਸੀਂ ਜੋ ਇਹ ਮੈਸਾਂ ਢੇਰ ਵਿੱਚ ਗੇਰਦੇ ਹਾਂ ਪਹਿਲਾਂ ਗੁਫਾ, ਫਿਰ ਖੇਤ ਵਿੱਚ ਗੇਰਨਾ, ਪਾਜਾ ਪਾ ਜਾਣਾ ਜੀ।
ਹੂੰ। ਹਾਂ। ਹੂੰ।
ਹੋ ਗਈ ਗੱਲ ਜੀ।
ਹੂੰ।
ਹਾਂਜੀ।
ਪਰ ਇਹ ਜ਼ਿਆਦਾ ਫਾਇਦੇਮੰਦ ਨਹੀਂ ਹੈਗਾ ਜਿਹੜਾ ਤੁਸੀਂ ਵਰਤਦੇ ਹੋ?
ਇਹ ਇਸ ਵਿੱਚ ਕੋਈ ਬਿਮਾਰੀ ਨਹੀਂ ਤੇ ਫੈਲਤੀ ਹੈ ਜੀ।
ਹਾਂ।
ਜਿਹੜਾ ਆਪਾਂ ਦੂਸਰਾ ਖਾਦ ਪਾਉਂਗੇ ਕੋਈ 100 ਬਿਮਾਰੀਆਂ ਜੀ। ਇਹ ਆਪਣਾ ਦੇਸੀ ਖਾਦ ਆ ਇਹ।
ਹੂੰ। ਹੂੰ।
ਇਸਕੇ ਫਸਲ ਵੀ ਹੁੰਦੀ ਹੈ ਪੂਰੀ ਆਪਣੀ ਪੂਰੀ, ਜਿਤਨਾ ਗੋਬਰ ਗੇਰੂੰਗੇ ਉਨਾ ਹੀ ਫਸਲ ਹੋਊਗੀ ਜੀ।
ਹੂੰ। ਹੂੰ।
ਹਾਂਜੀ।
ਸੋ ਬਾਪੂ, ਤੁਹਾਡੀ ਤੰਦਰੁਸਤੀ ਦਾ ਰਾਜ ਇਹੀ ਹੈ ਕਿ ਤੁਹਾਡੇ ਖੇਤ ਦੀ ਜਿਹੜੀ ਇਹ ਆਰਗੈਨਿਕ ਸਬਜ਼ੀਆਂ ਨੇ, ਉਹੀ ਖਾਂਦੇ ਹੋ ਤੁਸੀਂ ਫਿਰ?
ਹਾਂਜੀ ਹਾਂਜੀ ਹਾਂ, ਸਾਰੀ ਸਬਜ਼ੀਆਂ ਚੰਗੀ ਹੁੰਦੀਆਂ ਜੀ, ਚੰਗੇ ਜੋ ਸਬਜ਼ੀ ਲਾਉਂਗੇ ਤਾਂ ਉਹ ਸਾਰੇ ਅਸੀਂ ਮਤਲਬ ਉਰੇ ਪਿਆਜ਼, ਆਲੂ, ਹੋਰ ਹੋਈ ਸਾਰੀ ਬੀਜਦੇ ਹਾਂ ਜੀ ਅਸੀਂ, ਹੋ ਜਾਂਦੀ ਕਰਦੇ।
ਹੂੰ। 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 ਤੇ ਬਾਪੂ, ਜਿਹੜੀ ਇੱਥੇ ਖੇਤਾਂ 'ਚ ਸਬਜ਼ੀ ਬੀਜਦੇ ਹੋ, ਫਿਰ ਤੁਸੀਂ ਬਾਹਰ ਵੇਚਦੇ ਵੀ ਹੈਗੇ ਜਾਂ ਆਪਣੇ ਗੁਜ਼ਾਰੇ ਜੋਗਾ ਹੀ?
ਨਹੀਂ, ਆਪਣੀ ਘਰੇ ਫਾਲਤੂ ਹੋਈ ਤਾਂ ਦੇ ਦੀ ਕਿਸੇ ਬਾਹਰ, ਨਹੀਂ ਨਹੀਂ ਆਪਣੀ ਘਰ ਖਾਈ ਜਾਂਦੇ ਆ ਜੀ।
ਹਾਂ। ਹੂੰ।
ਹਾਂਜੀ।
ਸੋ ਅੱਜ ਦੇ ਦੌਰ ਦੇ ਵਿੱਚ ਜਿਹੜੀ ਤੁਹਾਡੀ ਉਮਰ ਹੈਗੀ ਹੈ, ਤਾਂ ਜਿਹੜੇ ਬਜ਼ੁਰਗ ਨੇ ਉਹ ਤਾਂ ਵਿਚਾਰੇ ਘਰ ਮੰਜੇ ਤੇ ਪਏ ਹੁੰਦੇ ਨੇ, ਪਰ ਤੁਸੀਂ ਇਹ ਪੂਰੇ ਜਾਣੀ ਕਿ ਫਿੱਟ ਹੋ।
ਹਾਂਜੀ, ਮੈਂ ਜੀ ਅਸੀਂ ਹੁਣ ਕਿਆ ਕਰੀਏ, ਹੁਣ ਪੈਸੇ ਟਾਈਮ ਨਹੀਂ ਹੈ, ਜਦ ਤੱਕ ਕਰ ਰਹੇ ਹਾਂ, ਆਪਣਾ ਕਰ ਰਹੇ ਹਾਂ ਕੰਮ।
ਹੂੰ। ਹੂੰ।
ਹਾਂਜੀ।
ਹੂੰ। ਸੋ ਬਾਕੀ ਬਾਪੂ ਜੀ ਦੇ ਹੌਸਲੇ ਪੂਰੇ ਬੁਲੰਦ ਹੈਗੇ ਨੇ। 70 ਸਾਲ ਦੀ ਉਮਰ ਦੇ ਵਿੱਚ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਦੇ ਨਾਲ ਮਿਹਨਤ ਕਰਦੇ ਨੇ। ਇਹ ਸਿਖਰ ਦੁਪਹਿਰੇ ਜਿਹੜੇ ਕਿ ਪੂਰਾ ਖੇਤ ਬਲਾਂ ਦੇ ਨਾਲ ਉੱਥੇ ਹਲ ਵਾਹੁੰਦੇ ਹੈਗੇ ਨੇ ਅਤੇ ਘਰ ਦੀਆਂ ਬੀਜੀਆਂ ਹੋਈਆਂ ਸਬਜ਼ੀਆਂ ਦਾ ਹੀ ਜਿਹੜਾ ਕਿ ਉਹ ਘਰਾਂ ਦੇ ਵਿੱਚ ਹੀ ਇਸਤੇਮਾਲ ਕਰਦੇ ਹੈਗੇ ਨੇ ਤੇ ਬਾਪੂ ਪੂਰੀ ਤਰ੍ਹਾਂ ਨਾਲ ਫਿੱਟ ਹੈਗੇ ਨੇ। ਸੋ ਤੁਹਾਨੂੰ ਇਹ ਜਿਹੜੀ ਸਟੋਰੀ ਹੈ ਕਿਵੇਂ ਦੀ ਲੱਗੀ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।